ਜਦੋਂ ਕੋਈ ਬਾਦਲ ਦਾ ਨਾਮ ਲੈਂਦਾ ਨਾ, ਕਹਿੰਦੇ ਉਹ ਬਾਦਲ ਗੱਦਾਰ ਜਿਹਨੇ ਬੇਅਦਬੀ ਕਰਵਾਈ ਸੀ, ਜਿਹਨੇ ਸੌਦੇ ਸਾਧ ਨੂੰ ਮਾਫੀ ਦਿੱਤੀ ਸੀ, ਜਿਹਨੇ ਬੰਦੀ ਸਿੰਘਾਂ ਨੂੰ ਕਾਤਲ ਕਿਹਾ ਸੀ, ਜਿਹਨੇ ਕੋਟਕਪੂਰੇ ਬਹਿਬਲ ਕਲਾਂ ਗੋਲੀ ਚਲਾਈ ਸੀ, ਉਹ ਬਾਦਲ, ਜਿਹਨੇ ਸਮੇਤ ਸੈਣੀ ਨੂੰ ਡੀ ਡੀਜੀਪੀ ਲਾਇਆ ਸੀ, ਉਹ ਉਹ ਉਹਦੀ ਗੱਲ ਕਰਦੇ ਆ।
ਹੂੰ ਹੂੰ
ਲੋਕ ਤੇ ਛਿੱਤਰਾਂ ਦਾ ਹਾਰ ਲੈ ਕੇ ਖੜੇ ਆ ਪਿੰਡੋਂ ਪਿੰਡ ਵੀ ਬਾਦਲ ਕਿਤੇ ਸਾਡੇ ਪਿੰਡ ਨਾ ਵੜ ਜੇ।
ਹੂੰ ਹਾਂ
ਇੰਨੇ ਬੁਰੇ ਹਾਲਾਤ। ਭਗਵੰਤ ਮਾਨ ਦੀ ਸੁਣ ਲਓ, ਹੁਣ ਕਹੀ ਜਾਂਦਾ ਏ ਆਈ ਨਾਲ ਵੀਡੀਓ ਬਣਾਤੀ।
ਹਾਂ ਹਾਂ ਹਾਂ
ਹੁਣ ਮੈਂ ਤੇ ਵੇਖੋ ਧਾਰਮਿਕ ਬੰਦਾ, ਇਹੋ ਜਿਹੀ ਗੱਲ ਕਰਦਾ ਵੀ ਚੰਗਾ ਨਹੀਂ ਲੱਗਦਾ। ਜਿਹੜਾ ਉਹ ਉਹ ਵੀਡੀਓ ਦੀ ਚੱਲ ਰਹੀ ਆ ਕਿ ਉਹਦੇ ਖਾਸ ਕਿਸੇ ਸੱਜਣ ਨੇ ਵਾਇਰਲ ਕੀਤੀ ਆ, ਤੇ ਉਹ ਕਹਿ ਵੀ ਰਿਹਾ ਮੇਰੇ ਤੇ ਕਰ ਪਰਚਾ।
ਹੂੰ ਹੂੰ
ਉਹ ਆਏ ਦਿਨ ਲਿਖ ਕੇ ਪਾ ਰਿਹਾ ਵੀ ਕਰ ਮੇਰੇ ਤੇ ਕਿਹੜਾ ਪਰਚਾ।
ਹੂੰ
ਉਹ ਬਾਹਰ ਵਿਦੇਸ਼ ਦੇ ਵਿੱਚ ਰਹਿੰਦਾ ਬੰਦਾ ਉਹ।
ਹੂੰ
ਇਸ ਕਰਕੇ ਮੇਰੇ ਹਿਸਾਬ ਦੇ ਨਾਲ ਵੀ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ, ਭਾਵੇਂ ਉਹ ਮੁੱਖ ਮੰਤਰੀ ਹੈ ਤੇ ਭਾਵੇਂ ਉਹ ਕਿਸੇ ਹੱਡੋ ਰੋੜੇ ਦਾ ਕੋਈ ਕੋਈ ਪ੍ਰਧਾਨ ਲੱਗਾ ਆ।
ਹੂੰ
ਸੋ ਇਸ ਕਰਕੇ ਇਹਨਾਂ ਨੂੰ ਸੋਚਣਾ ਚਾਹੀਦਾ।
ਇਲੈਕਸ਼ਨ ਹੁੰਦੀ ਹੈ, ਭਾਈ ਅੰਮ੍ਰਿਤਪਾਲ ਸਿੰਘ ਹੋਣੀ ਐਮਪੀ ਲੜਦੇ ਨੇ, ਖਡੂਰ ਸਾਹਿਬ ਹਲਕੇ ਦੇ ਵਿੱਚ ਤਰਨਤਾਰਨ ਹਲਕਾ ਆਉਂਦਾ, ਠੀਕ ਹੈ, ਇੱਥੇ ਉਹ ਚੰਗੀ ਲੀਡ ਲੈ ਕੇ ਜਾਂਦੇ ਨੇ। ਉਮੀਦ ਹੈਗੀ ਹੈ ਵੀ ਹੁਣ ਵੀ ਜ਼ਿਮਨੀ ਚੋਣ ਦੇ ਵਿੱਚ ਉਹੀ ਲੀਡ ਬਰਕਰਾਰ ਰਹੂ ਜਾਂ ਫਿਰ ਵਿਰੋਧੀ ਪਾਰਟੀਆਂ ਨੇ, ਕਿਉਂਕਿ ਅਕਾਲੀ ਦਲ ਉੱਭਰ ਕੇ ਆ ਰਿਹਾ ਪਿਛਲੀ ਵਾਰ ਨਾਲੋਂ।
ਅਕਾਲੀ ਦਲ ਕਿੱਥੇ ਉੱਭਰ ਕੇ ਆ ਰਿਹਾ ਰਹੀ? ਵੇਖੋ ਜੀ, ਇਹਦੇ ਅਸੀਂ ਤੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਤਾ ਵਾ, ਇਹ ਮੋਰਚਾ ਫਤਿਹ ਹੈ।
ਹੂੰ ਹੂੰ
ਗੱਲ ਉਮੀਦ ਦੀ ਨਹੀਂ ਆ, ਉਮੀਦ ਤੋਂ ਪਰੇ ਦੀ ਗੱਲ ਹੈ। ਅਸੀਂ ਪਿੰਡਾਂ ਦੇ ਵਿੱਚ ਜਿਸ ਦਿਨ ਤੋਂ ਵੀ ਵਿਚਰਨਾ ਸ਼ੁਰੂ ਕੀਤਾ, ਡੋਰ ਟੂ ਡੋਰ ਵੀ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਬਕਾਇਦਾ ਮੀਟਿੰਗਾਂ ਵੀ ਰੱਖ ਰਹੇ ਹਾਂ।
ਹੂੰ ਹੂੰ ਹੂੰ
ਗੁਪਤ ਵੋਟ ਆ ਨਾ ਭਾਵਨਾ ਵਾਲੀ, ਕਿਉਂਕਿ ਪਹਿਲ ਦੇ ਆਧਾਰ ਤੇ ਅਸੀਂ ਗੁਰਸਿੱਖ ਹਾਂ, ਅਸੀਂ ਗੁਰੂ ਦੇ ਸਿੱਖ ਹਾਂ।
ਹੂੰ
ਇਹਦੇ ਮਾਝੇ ਦੇ ਮਝੈਲ ਆ, ਪੰਥਕ ਹੈ।
ਹੂੰ
ਐਂ ਦੀ ਆੜਾ ਬਾਰਡਰ ਆ, ਜਿੱਧਰੋਂ ਜਦੋਂ ਅਬਦਾਲੀ ਚੜ੍ਹ ਕੇ ਆਉਂਦਾ ਹੁੰਦਾ ਸੀ, ਨਾਦਰ ਸ਼ਾਹ ਐਂ ਦੀ ਚੜ੍ਹ ਕੇ ਆਉਂਦਾ ਰਿਹਾ, ਇੱਥੇ ਅੱਗੇ ਉਹਨੂੰ ਮਝੈਲ ਹੀ ਟੱਕਰਦੇ ਰਹੇ ਆ।
ਹੂੰ ਸ਼੍ਰੋਮਣੀ ਅਕਾਲੀ ਦਲ ਤੋਂ ਧੜਾ ਵੱਖ ਹੁੰਦਾ ਹੈ, ਕੁਝ ਲੋਕ ਉਹਨੂੰ ਬਾਗੀ ਧੜਾ ਕਹਿੰਦੇ ਨੇ, ਕੁਝ ਅਕਾਲੀ ਦਲ ਪੁਨਰ ਸੁਰਜੀਤ ਦੇ ਨਾਮ ਤੋਂ ਉਹਨਾਂ ਦੀ ਪਾਰਟੀ ਹੈ।
ਹਾਂਜੀ,
ਉਹਨਾਂ ਦਾ ਸ਼ੁਰੂਆਤੀ ਦਿਨਾਂ ਦੇ ਵਿੱਚ ਕਹਿੰਦੇ ਸੀ, ਕਹਿੰਦੇ ਜੀ ਅਸੀਂ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਨਾਲ ਸਮਝੌਤਾ ਕਰਕੇ ਉਮੀਦਵਾਰ ਉਤਾਰਾਂਗੇ। ਹੁਣ ਉਹ ਤੁਹਾਡੇ ਨਾਲ ਹੈਗੇ ਨੇ?
ਪੰਜ ਮੈਂਬਰੀ ਉਹ ਕਮੇਟੀ ਬਣੀ ਸੀ ਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਨੇ ਵੀ ਭਾਈ ਮਨਦੀਪ ਸਿੰਘ ਜੀ ਨੂੰ ਸਪੋਰਟ ਕੀਤੀ ਆ ਜੀ।
ਹੂੰ ਹੂੰ ਹੂੰ
ਉਹਨਾਂ ਦੇ ਵੀ ਇੱਥੇ ਆਉਂਦੇ ਆ ਪ੍ਰਚਾਰ ਕਰਨ ਵਾਸਤੇ।
ਪ੍ਰਧਾਨ ਆਏ ਨੇ ਕਦੇ?
ਨਹੀਂ, ਪ੍ਰਧਾਨ ਨਹੀਂ ਆਏ, ਪਰ ਉਹਨਾਂ ਦੇ ਜਿਹੜੇ ਦੂਜੇ ਮੰਨ ਕੇ ਚਲੋ ਬੁਲਾਰੇ ਆ ਉਹ ਆਉਂਦੇ ਆ, ਪ੍ਰਧਾਨ ਨਹੀਂ ਆਏ।
ਸਰਜੀਤ ਸਿੰਘ ਰੱਖੜਾ ਆਏ ਨੇ?
ਮੇਰੇ ਹਿਸਾਬ ਦੇ ਨਾਲ ਉਹ ਉਦਣ ਆਏ ਸੀ ਕਿ ਜਿੱਦਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਈ ਆ, ਜਾਂ ਬਾਅਦ ਦੇ ਵਿੱਚ ਜਿਸ ਦਿਨ ਕਾਗਜ਼ ਫਾਈਲ ਕੀਤੇ ਆ ਉਸ ਦਿਨ ਆਏ। ਭਾਈ ਮਨਦੀਪ ਸਿੰਘ ਜਿਤਾਉਣਾ, ਚਾਹੇ ਜੋ ਮਰਜ਼ੀ ਹੋ ਜੇ, ਝੂਠਾ ਪਰਚਾ ਪੈ ਜੇ।
ਹੂੰ
ਗੋਲੀ ਵੱਜ ਜੇ, ਰਵੇ ਕੱਖ ਨਾ, ਜੋ ਮਰਜ਼ੀ ਹੋ ਜੇ, ਪਰ ਇਹਨਾਂ ਨੇ ਇੱਕੋ ਇੱਕ ਧਾਰੀ ਹੋਈ ਆ ਤਰਨ ਤਾਰਨ ਹਲਕੇ ਵਾਲਿਆਂ ਨੇ ਵੀ ਅਸੀਂ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ, ਅਸੀਂ ਮਿਹਣਾ ਨਹੀਂ ਲੈਣਾ ਪੰਥ ਦਾ।
ਹੂੰ
ਇਹ ਨਾ ਹੋਵੇ ਪੰਥ ਸਦੀਆਂ ਬਾਅਦ ਵੀ ਸਾਨੂੰ ਕਵੇ ਉਹ ਤਰਨ ਤਾਰਨ ਵਾਲੇ ਉਹ ਕਾਹਦੇ ਬੰਦੇ ਤੁਸੀਂ, ਤੁਸੀਂ ਕੌਮ ਦਾ ਸੂਰਮਾ ਭਾਈ ਸੰਦੀਪ ਸਿੰਘ ਸਣੀ ਦਾ ਭਰਾ ਹਰਾਤਾ, ਉਹ ਮਿਹਣਾ ਥੋੜੀ ਲਵਾਂਗੇ ਅਸੀਂ।
ਹੂੰ ਹੂੰ
ਜਿਹੜੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੋਈ ਲੀਡ ਕਰਦਾ ਸੀ, ਕੋਈ ਕਾਂਗਰਸ ਨੂੰ ਲੀਡ ਕਰਦਾ ਸੀ, ਕੋਈ ਅਕਾਲੀਆਂ ਨੂੰ ਲੀਡ ਕਰਦਾ ਸੀ, ਕੋਈ ਬੀਜੇਪੀ ਨੂੰ ਲੀਡ ਕਰਦਾ ਸੀ, ਉਹ ਜਿਹੜੇ ਲੀਡ ਕਰਨ ਵਾਲੇ ਬੰਦੇ ਸੀ ਉਹਨਾਂ ਬੰਦਿਆਂ ਨੇ ਵੋਟਾਂ 'ਚ ਨਹੀਂ ਪਾਈਆਂ, ਉਹਨਾਂ ਦੀਆਂ ਘਰ ਵਾਲੀਆਂ ਨੇ ਪਾਤੀਆਂ, ਉਹਨਾਂ ਦੀਆਂ ਮੁੰਡਿਆਂ ਨੇ ਪਾਤੀਆਂ, ਉਹਨਾਂ ਦੀਆਂ ਕੁੜੀਆਂ ਨੇ ਪਾਤੀਆਂ।
ਹੂੰ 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 ਹੂੰ
ਆਹ ਚੀਜ਼ ਵਾਪਰਦੀ ਇੱਥੇ ਮਝੈਲਾਂ 'ਚ। ਆਹ ਜਿਹੜੇ ਇਹਨਾਂ ਨੇ ਅਧਿਆਪਕ ਕੁੱਟ-ਕੁੱਟ ਕੇ ਉਹਨਾਂ ਦੇ ਪੁੜੇ ਲਾਲ ਕਰਤੇ, ਉਹਨਾਂ ਦੀਆਂ ਪਿੱਠਾਂ ਲਾਲ ਕਰਤੀਆਂ, ਉਹਨਾਂ ਦੀਆਂ ਪੱਗਾਂ ਲਾਹਤੀਆਂ, ਚੁੰਨੀਆਂ ਰੋਲਤੀਆਂ, ਲੀੜੇ ਪਾੜਤੇ, ਬੇਪਤੀਆਂ ਕਰਤੀਆਂ।
ਹੂੰ
ਉਹਨਾਂ ਅਧਿਆਪਕਾਂ ਨੂੰ ਤੇ ਪੁੱਛ ਕੇ ਪੁੱਛ ਕੇ ਵੇਖੋ ਮਾੜਾ ਜਿਹਾ ਵੀ ਕਿਹੜਾ ਇਹਨਾਂ ਨੇ ਮੰਨ ਕੇ ਚਲੋ ਕਿਹੜੇ ਕਿਹੜੇ ਟੀਚਰਾਂ ਨੂੰ ਨੌਕਰੀਆਂ ਦਿੱਤੀਆਂ।
ਹੂੰ ਹੂੰ
ਇਹ ਝੂਠੇ ਦਾਅਵੇ ਆ, ਕੀਤਾ ਇਹਨਾਂ ਨੇ ਦੁੱਕੀ ਦਾ ਕੰਮ ਨਹੀਂ ਹੈ।
ਹੂੰ
ਆਮ ਆਦਮੀ ਪਾਰਟੀ ਨੇ ਦੁੱਕੀ ਦਾ ਕੰਮ ਨਹੀਂ ਕੀਤਾ।
ਹੂੰ।
ਜੇ ਕਹਿੰਦੇ ਨੌਕਰੀਆਂ ਦਿੱਤੀਆਂ ਫਿਰ ਦੱਸਣ ਅਧਿਆਪਕ ਕਿਉਂ ਕੁੱਟ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Rozana Times. ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣ ਹੈ, ਇੱਕ ਅਜਿਹਾ ਉਮੀਦਵਾਰ ਹੈ ਜਿਸ ਦੇ ਵੱਲੋਂ ਸੱਤਾ ਤੇ ਹੋਵੇ ਚਾਹੇ ਪੁਰਾਣੀਆਂ ਪਾਰਟੀਆਂ ਹੋਣ, ਉਹਨਾਂ ਨੂੰ ਬਿਪਤਾ ਜ਼ਰੂਰ ਪਾਈ ਹੈ। ਉਮੀਦਵਾਰ ਨੇ ਮਨਦੀਪ ਸਿੰਘ, ਉਹਨਾਂ ਦੇ ਸਾਥੀ ਸਾਡੇ ਨਾਲ ਮੌਜੂਦ ਨੇ ਭਾਈ ਚਮਕੌਰ ਸਿੰਘ ਜੀ, ਸਵਾਗਤ ਹੈ ਜੀ।
ਸਵਾਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸਟੇਟ ਨਾਲ ਮੱਥਾ ਹੈ, ਸੱਤਾ 'ਚ ਹੈ, ਝਾਲ ਝੱਲ ਲਓਗੇ?
ਝਾਲ ਵੇਖੋ ਜੀ, ਪੰਥ ਅੱਗੇ ਕੌਣ ਅੜਿਆ ਜੀ?
ਹੂੰ
ਭਾਵੇਂ ਸਟੇਟ ਹੋਵੇ ਤੇ ਭਾਵੇਂ ਸੈਂਟਰ ਹੋਵੇ, ਕੋਈ ਵੀ ਹੋਵੇ, ਪੰਥ ਤੇ ਹਮੇਸ਼ਾ ਮੱਥੇ ਲਾਉਂਦਾ ਆ।
ਹੂੰ ਹੂੰ ਹੂੰ
ਦੇਖੋ ਜਿਹੜਾ ਪੰਥ ਹੈ ਨਾ, ਅਸੀਂ ਕਿਸੇ ਤੇ ਚੜ੍ਹ ਕੇ ਨਹੀਂ ਜਾਂਦੇ।
ਹੂੰ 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 ਹੂੰ
ਜੇ ਕੋਈ ਚੜ੍ਹ ਕੇ ਆ ਰਿਹਾ ਵਾ ਉਹਨੂੰ ਰੋਕਣਾ ਜ਼ਰੂਰ ਆਉਂਦਾ। ਮੈਂ ਹੁਣੇ ਜ਼ਿਕਰ ਵੀ ਕਰਕੇ ਆਇਆ, ਚਾਹੇ ਸਿਕੰਦਰ ਹੋਵੇ, ਚਾਹੇ ਅਬਦਾਲੀ ਹੋਵੇ, ਨਾਦਰ ਸ਼ਾਹ ਹੋਵੇ ਤੇ ਚਾਹੇ ਅੱਜ ਦੇ ਹਾਕਮ ਹੋਣ, ਸਾਨੂੰ ਸਾਰੇ ਰੋਕਣੇ ਆਉਂਦੇ ਆ।
ਹੂੰ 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 ਹੂੰ
ਤੇ ਇਸ ਕਰਕੇ ਸਟੇਟ ਹੋਵੇ, ਸੈਂਟਰ ਹੋਵੇ, ਕੋਈ ਵੀ ਹੋਵੇ, ਮੋਦੀ ਹੋਵੇ, ਇੰਦਰਾ ਗਾਂਧੀ ਹੋਵੇ, ਸਾਰੇ ਰੋਕਣੇ ਆਉਂਦੇ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਜਿੱਥੇ ਪੰਥ ਖੜ ਗਿਆ ਨਾ, ਸਮਝ ਲਓ ਵੀ ਉੱਥੇ ਤੇ ਜੈ ਜੈਕਾਰ ਹੀ ਆ, ਉੱਥੇ ਜਿੱਤਾਂ ਹੀ ਆ, ਉੱਥੇ ਫਤਿਹ ਹੀ ਆ ਮੋਰਚੇ।
ਹੂੰ ਹੂੰ ਹੂੰ
ਇਹ ਅਸੀਂ ਚੋਣ ਸੰਗਤਾਂ ਤੱਕ ਆਪਣੀ ਗੱਲ ਪਹੁੰਚਾ ਰਹੇ ਹਾਂ ਪਿੰਡਾਂ ਦੇ ਵਿੱਚ, ਪਰ ਮੋਰਚਾ ਸਾਡਾ ਫਤਿਹ ਹੈ, ਤਕਰੀਬਨ ਜਿੱਤ ਹੈ ਪਿੰਡਾਂ ਦੇ ਵਿੱਚ।
ਹੂੰ ਹੂੰ। ਤੇ ਮੈਨੂੰ ਸ਼ੁਰੂਆਤ ਕਰਦੇ ਹਾਂ ਵੀ ਕਿਹੜੀਆਂ ਪੁਰਾਣੀਆਂ ਪਾਰਟੀਆਂ ਵੱਲੋਂ ਭਾਈ ਸਾਹਿਬ ਨੂੰ ਸਪੋਰਟ ਕੀਤੀ ਜਾ ਰਹੀ ਹੈ, ਕਿਹੜੀ ਕਿਹੜੀਆਂ ਪਾਰਟੀਆਂ? ਸਭ ਤੋਂ ਪਹਿਲਾਂ ਆਪਾਂ ਇੱਥੋਂ ਸਟਾਰਟ ਕਰਦੇ ਹਾਂ।
ਇਹ ਭਾਈ ਮਨਦੀਪ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੰਮ੍ਰਿਤਸਰ ਹੈ ਉਹ ਸਪੋਰਟ ਕਰ ਰਿਹਾ, ਤੇ ਜਿਹੜੀਆਂ ਪੰਥਕ ਧਿਰਾਂ ਵਾਂ, ਤਕਰੀਬਨ ਹੀ ਪੰਥਕ ਸਫਿਆਂ ਦੇ ਵਿੱਚ ਜਿਹੜੀਆਂ ਵਿਚਰਨ ਵਾਲੀਆਂ ਧਿਰਾਂ ਵਾਂ, ਉਹ ਸਾਰੀਆਂ ਸਪੋਰਟ ਕਰ ਰਹੀਆਂ ਵਾਂ।
ਹੂੰ ਹੂੰ
ਬਹੁਤ ਵੱਡੇ ਪੱਧਰ ਤੇ ਪੰਥਕ ਧਿਰਾਂ ਵੱਲੋਂ ਸਾਂਝਾ ਉਮੀਦਵਾਰ ਹੈ ਭਾਈ ਮਨਦੀਪ ਸਿੰਘ।
ਹੂੰ ਹੂੰ
ਤੇ ਸਭ ਤੋਂ ਵੱਧ ਤੇ ਅਕਾਲੀ ਦਲ ਵਾਰਸ ਪੰਜਾਬ ਦਾ ਜੋ ਪਿੰਡਾਂ ਦੇ ਵਿੱਚ ਮੀਟਿੰਗਾਂ ਬਣਾ ਰਿਹਾ, ਲੋਕਾਂ ਦੇ ਨਾਲ ਸੰਪਰਕ ਕਰ ਰਿਹਾ। ਸੋ ਇਸੇ ਤਰ੍ਹਾਂ ਸਾਰੀਆਂ ਹੀ ਧਿਰਾਂ ਇਹਨਾਂ ਦੇ ਨਾਲ ਜਿਹੜੀਆਂ ਸਹਿਮਤ ਆ, ਜਿਹੜੀਆਂ ਪੰਥਕ ਆ, ਜਿਨ੍ਹਾਂ ਨੇ ਸੱਚਮੁੱਚ ਪੰਥ ਵਾਸਤੇ ਕੁਝ ਕੀਤਾ, ਪੰਥ ਵਾਸਤੇ ਕੁਝ ਕਮਾਇਆ ਜਾਂ ਪੰਥ ਵਾਸਤੇ ਜਿਹੜਾ ਵੀ ਛੋਟੇ ਤੋਂ ਵੱਡਾ ਜਿਹਾ ਕਾਰਜ ਕੀਤਾ, ਉਹ ਧਿਰਾਂ ਸਪੋਰਟ ਕਰ ਰਹੀਆਂ। ਜਿਹੜੇ ਅਖਾਉਟੀ ਪੰਥਕ ਹੈ, ਉਹਨਾਂ ਦੀ ਅਸੀਂ ਗੱਲ ਨਹੀਂ ਕਰਦੇ।
ਨਹੀਂ, ਇੱਕ ਸ਼੍ਰੋਮਣੀ ਅਕਾਲੀ ਦਲ ਤੋਂ ਧੜਾ ਵੱਖ ਹੁੰਦਾ ਹੈ, ਕੁਝ ਲੋਕ ਉਹਨੂੰ ਬਾਗੀ ਧੜਾ ਕਹਿੰਦੇ ਨੇ, ਕੁਝ ਅਕਾਲੀ ਦਲ ਪੁਨਰ ਸਰਜੀਤ ਦੇ ਨਾਮ ਤੋਂ ਉਹਨਾਂ ਦੀ ਪਾਰਟੀ ਹੈ। ਉਹਨਾਂ ਦਾ ਸ਼ੁਰੂਆਤੀ ਦਿਨਾਂ ਦੇ ਵਿੱਚ ਕਹਿੰਦੇ ਸੀ, ਕਹਿੰਦੇ ਜੀ ਅਸੀਂ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਲ ਸਮਝੌਤਾ ਕਰਕੇ ਉਮੀਦਵਾਰ ਉਤਾਰਾਂਗੇ। ਉਹ ਤੁਹਾਡੇ ਨਾਲ ਹੈਗੇ ਨੇ?
ਹਾਂ ਬਿਲਕੁਲ, ਜਿਹੜੀ ਪੰਜ ਮੈਂਬਰੀ ਉਹ ਕਮੇਟੀ ਬਣੀ ਸੀ ਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਨੇ ਵੀ ਭਾਈ ਮਨਦੀਪ ਸਿੰਘ ਜੀ ਨੂੰ ਸਪੋਰਟ ਕੀਤੀ ਆ ਜੀ। ਉਹਨਾਂ ਦੇ ਵੀ ਇੱਥੇ ਆਉਂਦੇ ਆ ਪ੍ਰਚਾਰ ਕਰਨ ਵਾਸਤੇ।
ਪ੍ਰਧਾਨ ਆਏ ਨੇ ਕਦੇ?
ਨਹੀਂ, ਪ੍ਰਧਾਨ ਨਹੀਂ ਆਏ, ਪਰ ਉਹਨਾਂ ਦੇ ਜਿਹੜੇ ਦੂਜੇ ਮੰਨ ਕੇ ਚਲੋ ਬੁਲਾਰੇ ਆ ਉਹ ਆਉਂਦੇ ਆ।
ਸਰਜੀਤ ਸਿੰਘ ਰੱਖੜਾ ਆਏ ਨੇ?
ਹਾਂ, ਉਹ ਮੇਰੇ ਹਿਸਾਬ ਦੇ ਨਾਲ ਉਦਣ ਆਏ ਸੀ ਜਿੱਦਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਈ ਆ, ਜਾਂ ਬਾਅਦ ਦੇ ਵਿੱਚ ਜਿਸ ਦਿਨ ਕਾਗਜ਼ ਫਾਈਲ ਕੀਤੇ ਆ ਉਸ ਦਿਨ ਆਏ ਹਾਂ, ਨਾਮਜ਼ਦਗੀ ਵਾਲੇ ਦਿਨ।
ਨਾਮਜ਼ਦਗੀ ਵਾਲੇ। ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਭਾਈ ਅੰਮ੍ਰਿਤਪਾਲ ਸਿੰਘ ਹੋਣੀ ਐਮਪੀ ਲੜਦੇ ਨੇ, ਖਡੂਰ ਸਾਹਿਬ ਹਲਕੇ ਦੇ ਵਿੱਚ ਤਰਨਤਾਰਨ ਹਲਕਾ ਆਉਂਦਾ, ਠੀਕ ਹੈ, ਇੱਥੇ ਉਹ ਚੰਗੀ ਲੀਡ ਲੈ ਕੇ ਜਾਂਦੇ ਨੇ। ਉਮੀਦ ਹੈਗੀ ਹੈ ਵੀ ਹੁਣ ਵੀ ਜ਼ਿਮਨੀ ਚੋਣ ਦੇ ਵਿੱਚ ਉਹੀ ਲੀਡ ਬਰਕਰਾਰ ਰਹੂ ਜਾਂ ਫਿਰ ਵਿਰੋਧੀ ਪਾਰਟੀਆਂ ਨੇ, ਕਿਉਂਕਿ ਅਕਾਲੀ ਦਲ ਉੱਭਰ ਕੇ ਆ ਰਿਹਾ ਪਿਛਲੀ ਵਾਰ ਨਾਲੋਂ, ਵੀ ਉੱਥੇ ਤੁਹਾਨੂੰ ਡਾਵਾਂਡੋਲ ਲੱਗਦਾ?
ਨਹੀਂ ਨਹੀਂ, ਅਕਾਲੀ ਦਲ ਕਿੱਥੇ ਉੱਭਰ ਕੇ ਆ ਰਿਹਾ ਰਹੀ? ਵੇਖੋ ਜੀ, ਇਹਦੇ ਅਸੀਂ ਤੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਤਾ ਵਾ, ਇਹ ਮੋਰਚਾ ਫਤਿਹ ਹੈ।
ਹੂੰ
ਗੱਲ ਉਮੀਦ ਦੀ ਨਹੀਂ ਆ, ਉਮੀਦ ਤੋਂ ਪਰੇ ਦੀ ਗੱਲ ਹੈ। ਅਸੀਂ ਪਿੰਡਾਂ ਦੇ ਵਿੱਚ ਜਿਸ ਦਿਨ ਤੋਂ ਵੀ ਵਿਚਰਨਾ ਸ਼ੁਰੂ ਕੀਤਾ, ਡੋਰ ਟੂ ਡੋਰ ਵੀ ਕਰ ਰਹੇ ਆ, ਪਿੰਡਾਂ ਦੇ ਵਿੱਚ ਬਕਾਇਦਾ ਮੀਟਿੰਗਾਂ ਵੀ ਰੱਖ ਰਹੇ ਆ। ਤਕਰੀਬਨ ਹੀ ਲੋਕਾਂ ਦੀ ਇਹੋ ਆਵਾਜ਼ ਹੈ, ਕਿਉਂਕਿ ਲੋਕ ਭਾਵਨਾ ਕਰਕੇ ਜੁੜੇ ਆ।
ਹੂੰ
ਤੁਸੀਂ ਪਿੰਡਾਂ ਦੇ ਵਿੱਚ ਗਏ ਆ, ਤੁਸੀਂ ਵੀ ਮਾਹੌਲ ਪਿੰਡਾਂ ਦਾ ਵੇਖਿਆ, ਲੋਕਾਂ ਨੇ ਝੰਡੇ ਲਾਏ ਆ, ਆਮ ਆਦਮੀ ਪਾਰਟੀ ਦੇ ਕਿਸੇ ਨੇ ਲਾਏ ਆ, ਕਿਸੇ ਨੇ ਅਕਾਲੀਆਂ ਦੇ ਲਾਏ ਆ, ਕਿਸੇ ਨੇ ਬੀਜੇਪੀ, ਕਿਸੇ ਨੇ ਕਾਂਗਰਸ ਦੇ ਲਾਏ ਆ। ਪਰ ਉਹ ਲੋਕ ਇਹ ਨਾ ਸਮਝੋ ਵੀ ਆਹ ਝੰਡਿਆਂ ਵਾਲਿਆਂ ਦੇ ਨਾਲ ਆ। ਪਿਛਲੀ ਵਾਰ ਇਦਾਂ ਆ ਵੀ ਕਈ ਪਿੰਡਾਂ ਦੇ ਵਿੱਚ ਪੰਜਾਹ ਪੰਜਾਹ ਸੌ ਸੌ ਝੰਡਾ ਆਮ ਆਦਮੀ ਪਾਰਟੀ ਦਾ ਲੱਗਾ ਸੀ, ਪੰਜਾਹ ਪੰਜਾਹ ਸੌ ਸੌ ਝੰਡਾ ਆਮ ਆਦਮੀ ਪਾਰਟੀ ਦੇ ਲੱਗਣ ਦੇ ਬਾਵਜੂਦ ਵੀ ਉਹਨਾਂ ਨੂੰ ਪੰਜਾਹ ਪੰਜਾਹ ਵੋਟਾਂ ਨਹੀਂ ਪਈਆਂ ਪਿੰਡਾਂ ਦੇ ਵਿੱਚੋਂ। ਕਾਂਗਰਸ ਦਾ ਸੌ ਸੌ ਝੰਡਾ ਲੱਗਾ ਸੀ, ਉਹਨਾਂ ਦੀਆਂ ਵੀਹ ਵੀਹ ਪੰਜੀ ਪੰਜੀ ਵੋਟਾਂ ਨਿਕਲੀਆਂ। ਅਕਾਲੀਆਂ ਦਾ ਸੌ ਸੌ ਝੰਡਾ ਲੱਗਾ ਸੀ, ਉਹਨਾਂ ਦੀਆਂ ਵੀ ਵੀਹ ਵੀਹ ਵੋਟਾਂ ਨਿਕਲੀਆਂ।
ਗੁਪਤ
ਸੋ ਇਸ ਕਰਕੇ ਜਿਹੜੀ ਗੁਪਤ ਵੋਟ ਆ ਨਾ ਭਾਵਨਾ ਵਾਲੀ, ਕਿਉਂਕਿ ਪਹਿਲ ਦੇ ਆਧਾਰ ਤੇ ਅਸੀਂ ਗੁਰਸਿੱਖ ਹਾਂ, ਅਸੀਂ ਗੁਰੂ ਦੇ ਸਿੱਖ ਹਾਂ, ਇਹਦੇ ਮਾਝੇ ਦੇ ਮਝੈਲ ਆ, ਪੰਥਕ ਹੈ।
ਹੂੰ
ਐਂ ਦੀ ਆੜਾ ਬਾਰਡਰ ਆ, ਜਿੱਧਰੋਂ ਜਦੋਂ ਅਬਦਾਲੀ ਚੜ੍ਹ ਕੇ ਆਉਂਦਾ ਹੁੰਦਾ ਸੀ, ਨਾਦਰ ਸ਼ਾਹ ਐਂ ਦੀ ਚੜ੍ਹ ਕੇ ਆਉਂਦਾ ਰਿਹਾ, ਇੱਥੇ ਅੱਗੇ ਉਹਨੂੰ ਮਝੈਲ ਹੀ ਟੱਕਰਦੇ ਰਹੇ ਆ। ਸੋ ਇਸ ਕਰਕੇ ਮੈਂ ਕਹਿੰਦਾ ਝੰਡੇ ਤੇ ਡੰਡੇ ਲੱਗੇ ਨਾ ਵੇਖੋ, ਤੁਸੀਂ ਲੋਕਾਂ ਦੀ ਭਾਵਨਾ ਸਮਝੋ।
ਹੂੰ
ਪਿਛਲੀ ਵਾਰ ਇਦਾਂ ਹੋਇਆ, ਜਿਹੜੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੋਈ ਲੀਡ ਕਰਦਾ ਸੀ, ਕੋਈ ਕਾਂਗਰਸ ਨੂੰ ਲੀਡ ਕਰਦਾ ਸੀ, ਕੋਈ ਅਕਾਲੀਆਂ ਨੂੰ ਲੀਡ ਕਰਦਾ ਸੀ, ਕੋਈ ਬੀਜੇਪੀ ਨੂੰ ਲੀਡ ਕਰਦਾ ਸੀ, ਉਹ ਜਿਹੜੇ ਲੀਡ ਕਰਨ ਵਾਲੇ ਬੰਦੇ ਸੀ, ਉਹਨਾਂ ਬੰਦਿਆਂ ਨੇ ਵੋਟਾਂ 'ਚ ਨਹੀਂ ਪਾਈਆਂ, ਉਹਨਾਂ ਦੀਆਂ ਘਰ ਵਾਲੀਆਂ ਨੇ ਪਾਤੀਆਂ, ਉਹਨਾਂ ਦੀਆਂ ਮੁੰਡਿਆਂ ਨੇ ਪਾਤੀਆਂ, ਉਹਨਾਂ ਦੀਆਂ ਕੁੜੀਆਂ ਨੇ ਪਾਤੀਆਂ। ਆਹ ਚੀਜ਼ ਵਾਪਰਦੀ ਇੱਥੇ ਮਝੈਲਾਂ 'ਚ। ਜਿਹੜੇ ਮਝੈਲ ਆ ਨਾ, ਅੰਦਰੋਂ ਪੰਥ ਦੇ ਨਾਲ ਜੁੜੇ ਹੁੰਦੇ, ਬਾਹਰੋਂ ਪਤਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸੌ ਬੰਦੇ ਨੇ ਕੰਮ ਵੀ ਲੈਣੇ ਆ। ਬੰਦਾ ਮਜਬੂਰੀ ਕਾਰਨ ਕਈ ਵਾਰ ਨਹੀਂ ਆਪਣੇ ਘਰ ਤੋਂ ਜਿਹੜਾ ਝੰਡਾ ਨਹੀਂ ਲਾ ਸਕਦਾ, ਉਹਦੀ ਮਜਬੂਰੀ ਹੁੰਦੀ ਆ, ਉਹਨੇ ਸੌ ਕੰਮ ਲੈਣੇ ਹੁੰਦੇ ਆ, ਪਰ ਉਹਨਾਂ ਦਾ ਜਿਹੜਾ ਅੰਦਰ ਹੈ, ਅੰਦਰ ਪੰਥ ਦੇ ਨਾਲ, ਕੌਮ ਦੇ ਨਾਲ ਜੁੜਿਆ ਹੁੰਦਾ।
ਸੱਤਾ ਤੋਂ ਡਰਦਾ ਹੈ।
ਸੋ ਇਸ ਕਰਕੇ ਮੈਂ ਕਹਿੰਦਾ ਵੀ ਇਹਨੂੰ ਲੁਧਿਆਣਾ ਨਾ ਸਮਝਿਓ ਤੇ ਨਾ ਹੀ ਇਹਨੂੰ ਕੋਈ ਹੋਰ ਪੰਜਾਬ ਦਾ ਸ਼ਹਿਰ ਸਮਝੋ ਵੀ ਲੁਧਿਆਣੇ ਵਾਲੀ ਇੱਥੇ ਬਾਜੀ ਮਾਰ ਜਾਣਗੇ, ਇੱਥੇ ਜਲੰਧਰ ਵਾਲੀ ਬਾਜੀ ਮਾਰ ਦੇਣਗੇ। ਇਹ ਇਹ ਮਝੈਲਾਂ ਦੇ ਸਿਕੰਦਰ ਇੱਥੋਂ ਵਾਹਣੀ ਵਾ ਭਜਾਤਾ ਸੀ, ਇਹਨਾਂ ਨੇ ਅਬਦਾਲੀ ਤੋਰਤਾ ਸੀ ਇੱਥੋਂ।
ਹੂੰ ਹੂੰ
ਅਬਦਾਲੀ ਇੱਕ ਗੱਲ ਕਹਿੰਦਾ ਸੀ, ਕਹਿੰਦਾ ਮੈਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਝੁਕਾ ਸਕਿਆ, ਕੋਈ ਨਹੀਂ ਮਾਰ ਸਕਿਆ, ਪਰ ਇਹਨਾਂ ਮਝੈਲਾਂ ਨੇ ਚੰਗੇ ਮੇਰੇ ਗੁੱਟਨੇ ਸੇਕੇ ਆ। ਇਹ ਕਹਿੰਦਾ ਇਹਨਾਂ ਮਝੈਲ ਮਝੈਲ ਬੜਾ ਚੰਗੀ ਤਰ੍ਹਾਂ ਚੇਪੜਦੇ ਆ, ਮਤਲਬ ਉਹਨੂੰ ਵੀ ਚੇਪੜਿਆ। ਤੇ ਅੱਜ ਵੀ ਦਿੱਲੀ ਤੋਂ ਚੱਲਣ ਵਾਲੀਆਂ ਸਾਰੀਆਂ ਧਿਰਾਂ ਆ ਰਹੀਆਂ, ਇੱਕਦਮ ਸਾਰੀਆਂ ਐ ਜੱਫੀਆਂ ਪਾ ਪਾ ਕੇ ਆ ਰਹੀਆਂ, ਕੱਲੀ ਕੱਲੀ ਨੂੰ ਵਾਹਣੀ ਪਾਵਾਂਗੇ, ਤੋਰਾਂਗੇ, ਹੈਗੇ ਆ ਇੱਥੇ ਖੜੇ ਆ। ਵੇਖੋ ਜਿਨ੍ਹਾਂ ਦੇ ਅੰਦਰ ਮਝੈਲਾਂ ਦਾ ਖੂਨ ਆ, ਨਾ ਉਹ ਡਰਦਾ, ਨਾ ਝੁਕਦਾ, ਨਾ ਵਿਕਦਾ। ਮੈਂ ਤੇ ਬੇਨਤੀ ਕਰਦਾ, ਜਿਹੜੇ ਕਹਿੰਦੇ ਸ਼ਰਾਬ ਤੇ ਵਿਕ ਜਾਣਗੇ, ਪੈਸਿਆਂ ਤੇ ਵਿਕ ਜਾਣਗੇ, ਮੈਂ ਕਹਿੰਦਾ ਇਹਨਾਂ ਪਿੰਡਾਂ ਦੇ ਵਿੱਚ ਕਿਸੇ ਨੂੰ ਸ਼ਰਾਬ ਦੀ ਬੋਤਲ ਦਾ ਲਾਲਚ ਤੇ ਦੇ ਕੇ ਵੇਖਿਓ, ਇਹਨਾਂ ਪਿੰਡਾਂ ਦੇ ਵਿੱਚ ਕਿਸੇ ਨੂੰ ਪੈਸੇ ਦਾ ਲਾਲਚ ਦੇ ਕੇ ਵੇਖ ਲਿਓ।
ਹੂੰ ਲੁਧਿਆਣਾ ਨਹੀਂ,
ਇਹ ਲੁਧਿਆਣਾ ਨਹੀਂ ਹੈ, ਇਹ ਤੇ ਬਸ ਡਾਂਗ ਤੇ ਡਾਂਗ ਤੇ ਡੇਰਾ ਹੀ ਆ। ਇਹ ਤੇ ਪੂਰੀ ਡਾਂਗ ਖੜਕਾਉਣ ਵਾਲੇ ਆ ਮਝੈਲ, ਇਹ ਤੇ ਵੱਟ ਪਿੱਛੇ ਬੰਦਾ ਮਾਰ ਦਿੰਦੇ ਆ। ਇਹ ਤੇ ਸਾਡੀ ਕੌਮ ਦੀ ਗੱਲ ਆ, ਇਹ ਤੇ ਸਾਡੇ ਪੰਥ ਦੀ ਗੱਲ ਹੈ। ਇਹਦੀ ਖਾਤਰ ਤੇ ਇਹ ਤਲੀ ਤੇ ਰੱਖ ਕੇ ਤੁਰੇ ਹੋਏ ਆ ਵੀ ਭਾਈ ਮਨਦੀਪ ਸਿੰਘ ਜਿਤਾਉਣਾ, ਚਾਹੇ ਜੋ ਮਰਜ਼ੀ ਹੋ ਜੇ, ਝੂਠਾ ਪਰਚਾ ਪੈ ਜੇ, ਗੋਲੀ ਵੱਜ ਜੇ, ਰਵੇ ਕੱਖ ਨਾ, ਜੋ ਮਰਜ਼ੀ ਹੋ ਜੇ, ਪਰ ਇਹਨਾਂ ਨੇ ਇੱਕੋ ਇੱਕ ਧਾਰੀ ਹੋਈ ਆ ਤਰਨ ਤਾਰਨ ਹਲਕੇ ਵਾਲਿਆਂ ਨੇ ਵੀ ਅਸੀਂ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ, ਅਸੀਂ ਮਿਹਣਾ ਨਹੀਂ ਲੈਣਾ ਪੰਥ ਦਾ। ਇਹ ਨਾ ਹੋਵੇ ਪੰਥ ਸਦੀਆਂ ਬਾਅਦ ਵੀ ਸਾਨੂੰ ਕਵੇ ਉਹ ਤਰਨ ਤਾਰਨ ਵਾਲੇ ਉਹ ਕਾਹਦੇ ਬੰਦੇ ਤੁਸੀਂ, ਤੁਸੀਂ ਕੌਮ ਦਾ ਸੂਰਮਾ ਭਾਈ ਸੰਦੀਪ ਸਿੰਘ ਸਣੀ ਦਾ ਭਰਾ ਹਰਾਤਾ, ਉਹ ਮਿਹਣਾ ਥੋੜੀ ਲਵਾਂਗੇ ਅਸੀਂ।
ਪਹਿਲਾਂ ਨਹੀਂ ਮਿਹਣੇ ਉੱਤਰ ਰਹੇ,
ਪਹਿਲੇ ਮਿਹਣੇ ਅਜੇ ਤੇ ਬੀਬੀ ਖਾਲੜ ਵਾਲੇ ਲੋਕ ਸਾਨੂੰ ਗੱਲਾਂ ਕਰ ਦਿੰਦੇ ਆ। ਕਿਤੇ ਪੰਜਾਬ ਤੋਂ ਬਾਹਰ ਚੱਲ ਜਾਈਏ, ਪੰਜਾਬ ਦੇ ਵਿੱਚ ਦੂਰ ਨੇੜੇ ਕਿਤੇ ਪ੍ਰੋਗਰਾਮ ਕਰਨ ਚੱਲ ਜਾਈਏ ਕਥਾ ਦਾ, ਤੇ ਅਗਲੇ ਕਹਿ ਦਿੰਦੇ ਤੁਸੀਂ ਤੇ ਬੀਬੀ ਖਾਲੜਾ ਹਰਾਤੀ। ਸੋ ਇਸ ਕਰਕੇ ਇਸ ਵਾਰ ਮੈਂ ਕਹਿੰਦਾ ਮਝੈਲੋ ਮਿਹਣਾ ਨਾ ਲੈ ਲਿਓ, ਪਹਿਲਾ ਮਿਹਣਾ ਅਸੀਂ ਮਹਾ ਅਸੀਂ ਗਲੋਂ ਲਾਇਆ ਤੇ ਇਹ ਕਰਕੇ ਆਹ ਮਿਹਣਾ ਨਾ ਲੈ ਲਿਓ। ਪੰਥ ਕੌਮ ਦੀ ਇੱਥੇ ਜੰਗ ਹੈ, ਦਿੱਲੀ ਦੇ ਨਾਲ ਜੰਗ ਹੈ ਤੇ ਆਪਾਂ ਜਿੱਤਣੀ ਹੈ।
ਥ੍ਰੈਟ ਤਾਂ ਨਹੀਂ ਆਉਂਦੇ ਕੋਈ?
ਨਹੀਂ, ਥ੍ਰੈਟ ਆ ਵੀ ਜਾਣ ਕਿੱਡੀ ਕੁ ਗੱਲ ਆ, ਕਿਤੇ ਜਾਨ ਹੀ ਆ। ਮਤਲਬ ਮੇਰੇ ਹਿਸਾਬ ਦੇ ਨਾਲ ਜਿਹੜਾ ਬੰਦਾ ਮੌਤ ਤੋਂ ਡਰਦਾ ਨਾ, ਉਹਨੂੰ ਤਾਂ ਲੀਡਰ ਪੁਣੇ 'ਚ ਆਉਣਾ ਹੀ ਨਹੀਂ ਚਾਹੀਦਾ। ਜਿਹੜਾ ਬੰਦਾ ਮੌਤ ਤੋਂ ਡਰਦਾ, ਜਿੰਨੇ ਲੀਡਰੀ ਕਰਨੀ ਆ, ਰਾਜਨੀਤੀ 'ਚ ਆਉਣਾ ਵਾ, ਪੰਜਾਬ ਦੀ ਗੱਲ ਕਰਨੀ ਆ, ਪੰਥ ਦੀ ਗੱਲ ਕਰਨੀ ਆ, ਉਹਨੂੰ ਮੌਤ ਦਾ ਡਰ ਚੁੱਕਣਾ ਪੈਣਾ। ਉਹ ਭੁੱਲ ਜੇ ਉਹ ਭੁੱਲ ਜੇ ਵੀ ਮੌਤ ਦਸਾਂ ਸਾਲਾਂ ਨੂੰ ਆਉਣੀ ਆ, ਵੀਹਾਂ ਸਾਲਾਂ ਨੂੰ ਆਉਣੀ ਆ। ਉਹ ਤੇ ਬਸ ਮੌਤ ਨੂੰ ਇਦਾਂ ਸਮਝੇ ਵੀ ਬਸ ਉੱਠਿਆ ਵਾਂ ਤੇ ਹੁਣੇ ਵੀ ਆ ਸਕਦੀ ਹੈ, ਘਰੋਂ ਨਿਕਲਿਆ ਹੁਣੇ ਵੀ ਆ ਸਕਦੀ ਹੈ, ਘਰ ਵਾਪਸ ਜਾ ਰਿਹਾ ਤਾਂ ਵੀ ਆ ਸਕਦੀ ਹੈ, ਗੱਡੀ 'ਚ ਜਾ ਰਿਹਾ ਤਾਂ ਵੀ ਆ ਸਕਦੀ ਹੈ, ਗੋਲੀ ਹਕੂਮਤ ਦੀ ਕਿਤੇ ਵੀ ਵੱਜ ਸਕਦੀ ਹੈ। ਜਿੰਨੇ ਪੰਜਾਬ ਦੀ ਗੱਲ ਕਰਨੀ ਹੈ, ਪੰਥ ਦੀ ਗੱਲ ਕਰਨੀ ਹੈ, ਮੌਤ ਦਾ ਡਰ ਚੁੱਕ ਤੇ ਮਰਨਾ ਹੀ ਹੈ। ਦਹਾਂ ਨੂੰ ਮਰ ਜਾਂਗੇ, ਵੀਹਾਂ ਨੂੰ ਮਰ ਜਾਂਗੇ, ਤੀਹਾਂ ਸਾਲਾਂ ਦੇ ਹੋ ਕੇ ਮਰ ਜਾਂਗੇ। ਕੋਈ ਰਿਹਾ ਦੁਨੀਆ ਤੇ? ਸਿਕੰਦਰ ਨਹੀਂ ਰਿਹਾ ਜਿਹਨੇ ਦੁਨੀਆ ਜਿੱਤੀ ਸੀ, ਉਹਨੂੰ ਵੀ ਮਲੇਰੀਏ ਦੇ ਕਾਰਨ ਮਰਨਾ ਪੈ ਗਿਆ। ਐਂਡੇ ਦੁਨੀਆ ਦੇ ਵੱਡੇ ਹਕੀਮ ਆਏ, ਉਹ ਨਹੀਂ ਬਚਾ ਸਕੇ। ਦੁਨੀਆ ਦੀ ਦੌਲਤ ਉਹਦੇ ਕੋਲ ਸੀ, ਉਹ ਨਹੀਂ ਬਚਾ ਸਕੇ। ਸਮਾਂ ਉਹਦੇ ਕੋਲ ਸੀ, ਉਹ ਨਹੀਂ ਬਚਾ ਸਕਿਆ। ਮਰਨਾ ਤਾਂ ਇਹ ਹੈ ਬੰਦੇ ਦਾ, ਮਰਨ ਲਖਾਏ ਮੰਡਲ ਮੈਂ ਆਏ, ਮਹਾਰਾਜ ਦੀ ਬਾਣੀ ਆਂਦੀ ਹੈ। ਮਹਾਰਾਜ ਦੀ ਬਾਣੀ ਆਂਦੀ ਹੈ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਜਿਹੜੇ ਗੁਰੂ ਨੂੰ, ਜਿਹੜੇ ਪਿਓ ਨੂੰ ਅਸੀਂ ਮੰਨਦੇ ਆ, ਜਿਹੜਾ ਸਾਡਾ ਪਿਓ, ਪਿਓ ਤੇ ਕਹਿੰਦਾ ਤੁਸੀਂ ਪਹਿਲਾਂ ਮਰਨ ਨੂੰ ਕਬੂਲੋ, ਬਾਅਦਾ ਜੰਗ ਦੇ ਵਿੱਚ ਆਓ। ਜੰਗਾਂ ਤਾਂ ਜਿੱਤੀਆਂ ਜਾਂਦੀਆਂ ਜੇ ਮਰਨਾ ਪਹਿਲਾਂ ਤੈਅ ਕਰ ਲਿਆ ਤੇ ਮੌਤ ਨੂੰ ਪਹਿਲਾਂ ਪ੍ਰਵਾਨ ਕਰ ਲਿਆ। ਇਸ ਕਰਕੇ ਜੰਗ ਜਿੱਤਾਂਗੇ, ਮੌਤ ਦੀ ਪਰਵਾਹ ਕੋਈ ਨਹੀਂ ਆ। ਭਾਵੇਂ ਥ੍ਰੈਟ ਆ ਜੇ, ਇੱਥੋਂ ਤੱਕ ਵੀ ਲੋਕ ਗੋਲੀ ਮਾਰ ਦੇਣ, ਜੋ ਮਰਜ਼ੀ ਕਰਨ, ਪੰਥ ਦੀ ਖਾਤਰ ਤੇ ਸਾਡੇ ਵੱਡੇ ਪਰਿਵਾਰ ਕੁਰਬਾਨ ਕਰ ਗਏ ਤੇ ਸਾਡੀ ਜਾਨ ਹੀ ਲੱਗ ਵੀ ਜਾਊ, ਕਿੱਡੀ ਕੀ ਗੱਲ ਹੈ। ਪੰਜਾਬ ਦੀ ਖਾਤਰ ਲੱਗੂਗੀ, ਕੌਮ ਦੀ ਖਾਤਰ ਲੱਗੂਗੀ, ਪੰਥ ਦੀ ਖਾਤਰ ਲੱਗੂਗੀ, ਕੋਈ ਪਰਵਾਹ ਨਹੀਂ।
ਤੇ ਇਹਨਾਂ ਆਮ ਆਦਮੀ ਪਾਰਟੀ ਨੇ ਪ੍ਰਚਾਰਾਂ ਦੇ ਵਿੱਚ ਕਹਿੰਦੀ ਹੈ ਅਸੀਂ ਨੇ ਇੰਨੇ ਹਜ਼ਾਰ ਨੌਕਰੀਆਂ ਦਿੱਤੀਆਂ। ਹੜ੍ਹ ਕਹਿੰਦੇ ਮਾਝੇ ਦੇ ਵਿੱਚ ਹੜ੍ਹ ਆਇਆ, ਕਹਿੰਦੇ ਅਸੀਂ ਲੋਕਾਂ ਦਾ ਬਹੁਤ ਸਾਥ ਦਿੱਤਾ ਹੜ੍ਹ ਦੇ ਵਿੱਚ ਤੇ ਹੁਣ ਅਸੀਂ ਫੰਡ ਵੀ ਵੰਡ ਰਹੇ ਹਾਂ, ਚੈੱਕ ਵੀ ਦੇ ਰਹੇ ਹਾਂ। ਤੁਹਾਨੂੰ ਲੱਗਦਾ ਤੁਸੀਂ ਮਾਝੇ ਦੇ ਵੀ ਇਹਨਾਂ ਨੇ ਕਰਿਆ ਕੁਝ?
ਆ ਜਿਹੜੇ ਇਹਨਾਂ ਨੇ ਅਧਿਆਪਕ ਕੁੱਟ-ਕੁੱਟ ਕੇ ਉਹਨਾਂ ਦੇ ਪੁੜੇ ਲਾਲ ਕਰਤੇ, ਉਹਨਾਂ ਦੀਆਂ ਪਿੱਠਾਂ ਲਾਲ ਕਰਤੀਆਂ, ਉਹਨਾਂ ਦੀਆਂ ਪੱਗਾਂ ਲਾਤੀਆਂ, ਚੁੰਨੀਆਂ ਰੋਲਤੀਆਂ, ਲੀੜੇ ਪਾੜਤੇ, ਬੇਪਤੀਆਂ ਕਰਤੀਆਂ, ਉਹਨਾਂ ਅਧਿਆਪਕਾਂ ਨੂੰ ਤੇ ਪੁੱਛ ਕੇ ਪੁੱਛ ਕੇ ਵੇਖੋ ਮਾੜਾ ਜਿਹਾ ਵੀ ਕਿਹੜਾ ਇਹਨਾਂ ਨੇ ਮੰਨ ਕੇ ਚਲੋ ਕਿਹੜੇ ਕਿਹੜੇ ਟੀਚਰਾਂ ਨੂੰ ਨੌਕਰੀਆਂ ਦਿੱਤੀਆਂ। ਇਹ ਝੂਠੇ ਦਾਅਵੇ ਆ। ਕੀਤਾ ਇਹਨਾਂ ਨੇ ਦੁੱਕੀ ਦਾ ਕੰਮ ਨਹੀਂ ਹੈ। ਆਮ ਆਦਮੀ ਪਾਰਟੀ ਨੇ ਦੁੱਕੀ ਦਾ ਕੰਮ ਨਹੀਂ ਕੀਤਾ। ਜੇ ਕਹਿੰਦੇ ਨੌਕਰੀਆਂ ਦਿੱਤੀਆਂ, ਫਿਰ ਦੱਸਣ ਅਧਿਆਪਕ ਕਿਉਂ ਕੁੱਟ ਰਹੇ ਆ? ਆ ਬਿਜਲੀ ਵਾਲਿਆਂ ਨੇ ਕਿਤੇ ਧਰਨਾ ਲਾਇਆ ਹੁੰਦਾ, ਉਹਨਾਂ ਨੂੰ ਕੁੱਟ ਦਿੰਦੇ ਆ। ਰੇਲਵੇ ਵਾਲਿਆਂ ਨੇ ਵੱਖਰਾ ਧਰਨਾ ਲਾਇਆ ਹੁੰਦਾ, ਉਹਨਾਂ ਨੂੰ ਕੁੱਟ ਦਿੰਦੇ ਆ। ਹੋਰ ਕੋਈ ਮਹਿਕਮਾ ਉਹਨਾਂ ਨੇ ਵੱਖਰਾ ਧਰਨਾ ਲਾਇਆ ਹੁੰਦਾ, ਉਹਨਾਂ ਨੂੰ ਕੁੱਟ ਦਿੰਦੇ ਆ। ਪੁਲਿਸ ਮਹਿਕਮੇ ਦੀਆਂ ਤਨਖਾਹਾਂ ਇਹਨਾਂ ਤੋਂ ਨਹੀਂ ਦਿੱਤੀਆਂ ਜਾ ਰਹੀਆਂ, ਹੋਰ ਨੌਕਰੀਆਂ ਕਿੱਥੋਂ ਦੇ ਦੇਣਗੇ? ਮਤਲਬ ਹਰ ਇੱਕ ਬੰਦਾ ਸਮੱਸਿਆ ਦੇ ਵਿੱਚ ਇਹਨਾਂ ਦੀ ਸਰਕਾਰ ਦੇ ਵਿੱਚ ਆ ਗਿਆ। ਕਦੀ ਕਦੀ ਤੁਸੀਂ ਵੇਖਿਆ ਪੁਲਿਸ ਦੀਆਂ ਤਨਖਾਹਾਂ ਰੁਕੀਆਂ ਹੁਣ? ਸਤਾਰਾਂ ਸਾਲਾਂ 'ਚ ਮੈਂ ਨਹੀਂ ਵੇਖਿਆ। ਕਦੀ ਤੁਸੀਂ ਵੇਖਿਆ ਟੀਚਰਾਂ ਦੀਆਂ ਤਨਖਾਹਾਂ ਰੁਕੀਆਂ ਹੁਣ? ਮੈਂ ਤੇ ਵੇਖਿਆ ਨਹੀਂ। ਇਹ ਤੇ ਪੁਲਿਸ ਵਾਲਿਆਂ ਕੋਲੋਂ ਮੰਗ ਰਹੇ ਆ ਵੀ ਪੁਲਿਸ ਵਾਲੇ ਵੀ ਤਨਖਾਹਾਂ ਦੇਣ, ਆਪਣੇ ਵਿਧਾਇਕਾਂ ਕੋਲੋਂ ਮੰਗ ਰਹੇ ਆ, ਆਪਣੇ ਵਿਧਾਇਕਾਂ ਨੂੰ ਕਹਿ ਰਹੇ ਵੀ ਤੁਸੀਂ ਤਨਖਾਹਾਂ ਦੇ ਦਿਓ ਤੇ ਹਾੜ ਮਾਰ ਜਿਹੜੇ ਪਰਿਵਾਰ ਆ ਉਹਨਾਂ ਨੂੰ ਅਸੀਂ ਦੇ ਦਾਂ। ਕਿਹੜੇ ਚੈੱਕ? ਮੇਰਾ ਪਿੰਡ ਧੁੰਨ ਢਾਏ ਵਾਲਾ, ਮੇਰੇ ਪਿੰਡ ਦੀ ਬਾਰਾਂ ਸੌ ਏਕੜ ਜ਼ਮੀਨ ਤਬਾਹ ਹੋ ਗਈ, ਚਾਰ ਕਿਲੋਮੀਟਰ ਲੰਮਾ ਬੰਨ ਹੈ। ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਚਾਰ ਕਿਲੋਮੀਟਰ ਲੰਮਾ ਬੰਨ ਵੀਹ ਲੱਖ ਰੁਪਈਆ ਲਾ ਕੇ ਬੰਨਿਆ।
ਪੰਦਰਾਂ ਸੋਲਾਂ ਲੱਖ ਦਾ ਉੱਥੇ ਤੇ ਡੀਜ਼ਲ ਲੱਗ ਗਿਆ। ਫਿਰ ਉੱਥੇ ਜਿਹੜੇ ਟਰੈਕਟਰ ਚੱਲਦੇ ਰਹੇ, ਪੋਕ ਲੈਣਾ ਸਾਢੇ ਅੱਠ ਹਜ਼ਾਰ ਇੱਕ ਪੋਕ ਲੈਣ ਦਾ ਖਰਚਾ, ਤਿੰਨ ਚੱਲੀਆਂ ਉੱਥੇ। ਸਰਕਾਰ ਨੇ ਇੱਕ ਰੁਪਈਏ ਦਾ ਡੀਜ਼ਲ ਨਹੀਂ ਦਿੱਤਾ, ਇੱਕ ਵੀ ਪੋਕ ਲੈਣ ਨਹੀਂ ਭੇਜੀ। ਮੇਰੇ ਨਾਲ ਗੱਲ ਤੇ ਕਰਨ, ਇਹ ਝੂਠੀ ਸਰਕਾਰ
ਬਾਅਦ ਚੋਂ ਕਹਿੰਦੇ ਰੈਲੀ ਕਰਕੇ ਕਹਿੰਦੇ ਚੈੱਕ ਵੰਡਤੇ ਅਸੀਂ।
ਕਿਹੜਾ ਚੈੱਕ ਵੰਡਿਆ? ਮੈਂ ਕਹਿੰਦਾ ਮੇਰਾ ਪਿੰਡ ਹੈ ਨਾ, ਹੜ੍ਹ ਪ੍ਰਭਾਵਿਤ ਮੇਰਾ ਪਿੰਡ ਹੈ, ਮੇਰੇ ਪਿੰਡ ਦੇ ਵਿੱਚ ਇੱਕ ਵੀ ਪਰਿਵਾਰ ਨੂੰ ਇੱਕ ਰੁਪਈਏ ਦਾ ਚੈੱਕ ਨਹੀਂ ਦਿੱਤਾ, ਇੱਕ ਵੀ ਪਰਿਵਾਰ ਨੂੰ ਰੇਤਾ ਕਰਾਉਣ ਵਾਸਤੇ ਡੀਜ਼ਲ ਨਹੀਂ ਦਿੱਤਾ, ਬੰਨਣ ਬੰਨਣ ਵਾਸਤੇ ਇੱਕ ਰੁਪਈਏ ਦਾ ਡੀਜ਼ਲ ਨਹੀਂ ਦਿੱਤਾ। ਇਹ ਗੱਲ ਤੇ ਕਰਨ ਆ ਗਏ ਸਾਡੇ ਪਿੰਡ ਦੇ ਵਿੱਚ ਆ ਕੇ, ਇਹਨਾਂ ਦੇ ਤੱਪੜ ਨਾ ਰੋਲ ਤੇ ਯਾਰ ਕੀ ਸਤਾਈ ਦੇ ਵਿੱਚ ਤਾਂ ਕਹਿ ਦਿਓ ਆ ਹੁਣ ਹੀ ਰੋਲ ਕੇ ਸੁੱਟ ਦੇਣੇ।
ਸੁਖਬੀਰ ਆਇਆ ਸੀ ਫਿਰ ਬੰਨ ਤੇ?
ਹਾਂਜੀ, ਸਾਡੇ ਪਿੰਡ ਨਹੀਂ ਆ, ਸਾਡੇ ਪਿੰਡ ਵੜਦੇ ਹੀ ਨਹੀਂ, ਨਾ ਅਕਾਲੀ ਵੜਨ ਨਾ ਕਾਂਗਰਸੀ ਵੜਨ, ਉਹਨਾਂ ਨੂੰ ਪਤਾ ਚਮਕੌਰ ਹੈਗਾ ਇੱਥੇ।
ਸੁਖਬੀਰ ਆਇਆ?
ਇਹ ਆਏ ਹੀ ਹਜ਼ਾਰ ਲੀਟਰ ਦੇਣ ਸੁਖਬੀਰ ਵਾਲੇ, ਹਜ਼ਾਰ ਲੀਟਰ ਡੀਜ਼ਲ ਦੇਣ ਆਏ ਸੀ, ਅਗਲੇ ਮੁੜ ਗਏ। ਉਹ ਕਹਿੰਦੇ ਵੀ ਉਹਨੇ ਤੇ ਤੇਰਾਂ ਤੇਰਾਂ ਚੌਦਾਂ ਹਜ਼ਾਰ ਲੀਟਰ ਲਾੜਤਾ ਤੇ ਤੁਹਾਡਾ ਹਜ਼ਾਰ ਮੱਥੇ ਮਾਰਨਾ ਉਹਨੇ। ਇਹ ਸਾਡੇ ਪਿੰਡਾਂ 'ਚ ਨਹੀਂ ਵੜਦੇ, ਇਹਨਾਂ ਨੂੰ ਪਤਾ ਉੱਥੇ ਖਾਲਸਾ ਪੰਥ ਬੈਠਾ, ਕਾਰਜ ਕਰਨ ਨੂੰ ਬੈਠਾ। ਸਾਡੇ ਪਿੰਡਾਂ 'ਚ ਨਹੀਂ ਵੜਦੇ, ਡਰਦੇ ਆ। ਇਹਨਾਂ ਨੂੰ ਪਤਾ ਇੱਥੇ ਜੁੱਤੀਆਂ ਹੀ ਪੈਣਗੀਆਂ ਇਹਨਾਂ ਨੂੰ।
ਟੱਕਰ ਕਿਹਦੇ ਨਾਲ ਮੰਨਦੇ ਹੋ?
ਟੱਕਰ ਕਿਸੇ ਨਾਲ ਨਹੀਂ, ਪੰਥ ਦੀ ਵੀ ਕਦੀ ਕਿਸੇ ਨਾਲ ਟੱਕਰ ਹੋਈ ਹੈ? ਪੰਥ ਦੀ ਟੱਕਰ ਟੁੱਕਰ ਨਹੀਂ ਹੈਗੀ, ਪੰਥ ਤੇ ਜਿੱਤ ਦਾ ਹੀ ਹੁੰਦਾ। ਜਿੱਥੇ ਝੰਡਾ ਲਾਤਾ ਜਿੱਤਾਂਗੇ। ਇਹਨਾਂ ਨੇ ਮੁਲਤਾਨ ਕਿਲ੍ਹਾ ਜਿੱਤਿਆ, ਮੁਲਤਾਨ ਕਿਲ੍ਹਾ ਜਿੱਤਣ ਲੱਗਿਆ ਤੋਪ ਦਾ ਪਹੀਆ ਟੁੱਟ ਗਿਆ, ਤੋਪ ਦਾ ਪਹੀਆ ਟੁੱਟ ਗਿਆ। ਤੋਪਚੀ ਕਹਿੰਦਾ ਵੀ ਹੁਣ ਜਾਂ ਤੇ ਇਹ ਕਿਲ੍ਹਾ ਜਿੱਤਿਆ ਨਹੀਂ ਜਾਣਾ, ਜੇ ਜਿੱਤਿਆ ਜਾਊਗਾ ਤੇ ਤੋਪ ਦੇ ਪਹੀਏ ਦੀ ਜਗ੍ਹਾ ਇੱਕ ਨੂੰ ਮੋਢਾ ਦੇਣਾ ਪੈਣਾ। ਤੇ ਹੁਣ ਉੱਥੇ ਜਸੂਸ ਵੀ ਆਏ ਉਹਨਾਂ ਦੇ, ਜਸੂਸ ਕਹਿੰਦੇ ਵੀ ਲੱਗਦਾ ਹੁਣ ਸਿੱਖ ਭੱਜਣਗੇ ਘਰਾਂ ਨੂੰ, ਇਹਨਾਂ ਨੂੰ ਕੀ ਮੁਲਤਾਨ ਦੇ ਕਿਲ੍ਹੇ ਨਾਲ ਭੱਜ ਜਾਣਗੇ। ਉਹਨਾਂ ਨੇ ਸੋਚਿਆ ਕੁਝ ਹੋਰ ਤੇ ਵੇਖਿਆ ਕੁਝ ਹੋਰ। ਉੱਥੇ ਲੋਕ ਸੰਗਤ ਜਿਹੜੇ ਸਿੱਖ ਸੀ ਲੜ ਰਹੇ ਆ, ਉਹ ਕਹਿੰਦਾ ਪਹਿਲਾ ਮੋਢਾ ਮੈਂ ਦੇਣਾ, ਦੂਜਾ ਕਹਿੰਦਾ ਪਹਿਲਾ ਮੋਢਾ ਮੈਂ ਦੇਣਾ। ਉਹ ਮੋਢਾ ਦੇਣ ਤੋਂ ਲੜਾਈ ਹੋ ਰਹੀ ਹੈ। ਉਹ ਜਿਹੜੇ ਜਸੂਸ ਬੜੇ ਹੈਰਾਨ ਹੋਏ ਵੀ ਇਹ ਕਿਸ ਤਰ੍ਹਾਂ ਦੀ ਕੌਮ ਹੈ। ਇੱਕ ਗੋਲਾ ਚੱਲਦਾ ਸੀ, ਇੱਕ ਸਿੰਘ ਦੀ ਸ਼ਹਾਦਤ ਹੁੰਦੀ ਸੀ, ਫੇਰ ਇੱਕ ਗੋਲਾ ਚੱਲਦਾ ਸੀ, ਇੱਕ ਸਿੰਘ ਦੀ ਸ਼ਹਾਦਤ ਹੁੰਦੀ ਸੀ। ਇਹਨਾਂ ਦੇ ਤਾਂ ਮੁਲਤਾਨ ਦਾ ਕਿਲ੍ਹਾ ਜਿੱਤ ਲਿਆ। ਤੇ ਆਹ ਕੀ ਹੈ? ਇਹ ਤੇ ਵੋਟਾਂ ਹੀ ਮੰਗਣ ਦੀ ਗੱਲ ਹੈ ਨਾ, ਲੋਕਾਂ ਦੇ ਦਰਵਾਜ਼ੇ ਖੜਕਾਉਣ ਦੀ ਗੱਲ ਹੈ ਨਾ, ਲੋਕਾਂ ਤੱਕ ਸੁਨੇਹਾ ਪਹੁੰਚਾਉਣ ਦੀ ਗੱਲ ਹੈ। ਪਹੁੰਚਾਵਾਂਗੇ, ਲੋਕਾਂ ਨੂੰ ਨਾਲ ਲੈ ਕੇ ਤੁਰਾਂਗੇ, ਲੋਕ ਸਾਡੇ ਨਾਲ ਤੁਰ ਰਹੇ ਆ। ਪਿੰਡੋਂ ਪਿੰਡ ਹਵਾ ਖਾਲਸਾ ਪੰਥ ਦੀ ਬਣ ਰਹੀ ਆ, ਮਨਦੀਪ ਸਿੰਘ ਦੀ ਬਣ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਬਣ ਰਹੀ ਹੈ। ਜਿੱਤਾਂਗੇ, ਜੰਗ ਜਿੱਤਾਂਗੇ। ਸਤਾਈ ਦੇ ਵਿੱਚ ਵੀ ਪੂਰੇ ਪੰਜਾਬ ਤੇ ਪੰਥ ਦਾ ਝੰਡਾ ਝੁਲਾਵਾਂਗੇ, ਪੰਥ ਦੀ ਜਿੱਤ ਹੋਊਗੀ। ਆਹ ਤੇ ਅਸੀਂ ਮੋਰਚਾ ਜਿੱਤ ਲਿਆ ਸਮਝ ਲਓ, ਇਹ ਫਾਈਨਲ ਹੈ, ਇਹ ਸੈਮੀ ਫਾਈਨਲ ਖੇਡ ਕੇ ਫਾਈਨਲ ਦੇ ਵਿੱਚ ਚਲੇ ਜਾਣਾ ਤੇ ਜਿਹੜਾ ਵੀ ਫਾਈਨਲ ਦੇ ਵਿੱਚ ਆ ਗਿਆ ਸਭ ਦੇ ਤੱਪੜ ਰੋਲ ਦਿਆਂਗੇ, ਪੂਛਾਂ ਝੁਕਾ ਦਿਆਂਗੇ, ਦਿੱਲੀ ਨੂੰ ਵਾਣੋ ਵਾਣ ਭਜਾ ਦਿਆਂਗੇ। ਇੱਥੇ ਪੰਥ ਦੇ ਝੰਡੇ ਝੂਲਣਗੇ। ਪੰਜਾਬ ਪਹਿਲਾਂ ਵੀ ਪੰਥ ਦਾ ਸੀ, ਪੰਜਾਬ ਅੱਗੇ ਵੀ ਪੰਥ ਦਾ ਰਹੂਗਾ। ਦਿੱਲੀ ਦੇ ਦਿੱਲੀ ਦਾ ਰਾਜ ਕਦੀ ਪੰਜਾਬ ਦੇ ਉੱਪਰ ਕਾਬਜ਼ ਨਹੀਂ ਹੋ ਸਕਦਾ।
ਉਹਨਾਂ ਦੇ ਵੀ ਅਣਖ ਤੇ ਗੱਲ ਹੈ, ਆਮ ਆਦਮੀ ਪਾਰਟੀ ਦੇ ਵੀ ਸੈਮੀ ਫਾਈਨਲ ਉਹਨਾਂ ਲਈ ਵੀ।
ਕਿੱਡੀ ਕੀ ਅਣਖ ਆ ਆਮ ਆਦਮੀ ਪਾਰਟੀ ਦੀ, ਕਾਹਦੀ ਅਣਖ ਆ? ਆ ਭਗਵੰਤ ਮਾਨ ਦੀ ਸੁਣ ਲਓ, ਹੁਣ ਕਹੀ ਜਾਂਦਾ ਏ ਆਈ ਨਾਲ ਵੀਡੀਓ ਬਣਾਤੀ ਆ, ਤੁਸੀਂ ਵੇਖ ਲਓ। ਹੁਣ ਹੁਣ ਮੈਂ ਤੇ ਵੇਖੋ ਧਾਰਮਿਕ ਬੰਦਾ, ਇਹੋ ਜੀ ਗੱਲ ਕਰਦਾ ਵੀ ਚੰਗਾ ਨਹੀਂ ਲੱਗਦਾ। ਜਿਹੜਾ ਉਹ ਉਹ ਵੀਡੀਓ ਇਹਦੀ ਚੱਲ ਰਹੀ ਆ ਕਿ ਉਹਦੇ ਖਾਸ ਕਿਸੇ ਸੱਜਣ ਨੇ ਵਾਇਰਲ ਕੀਤੀ ਆ, ਤੇ ਉਹ ਕਹਿ ਵੀ ਰਿਹਾ ਮੇਰੇ ਤੇ ਕਰ ਪਰਚਾ। ਉਹ ਆਏ ਦਿਨ ਲਿਖ ਕੇ ਪਾ ਰਿਹਾ ਵੀ ਕਰ ਮੇਰੇ ਤੇ ਕਿਹੜਾ ਪਰਚਾ। ਉਹ ਬਾਹਰ ਵਿਦੇਸ਼ ਦੇ ਵਿੱਚ ਰਹਿੰਦਾ ਬੰਦਾ ਉਹ। ਇਸ ਕਰਕੇ ਮੇਰੇ ਹਿਸਾਬ ਦੇ ਨਾਲ ਵੀ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ, ਭਾਵੇਂ ਉਹ ਮੁੱਖ ਮੰਤਰੀ ਹੈ ਤੇ ਭਾਵੇਂ ਉਹ ਕਿਸੇ ਹੱਡੋ ਰੋੜੇ ਦਾ ਕੋਈ ਕੋਈ ਪ੍ਰਧਾਨ ਲੱਗਾ ਆ। ਸੋ ਇਸ ਕਰਕੇ ਇਹਨਾਂ ਨੂੰ ਸੋਚਣਾ ਚਾਹੀਦਾ।
ਕਹਿੰਦੇ ਚਾਲੀ ਪੰਚਾਇਤਾਂ ਲੈ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਇਆ ਧਰਮੀ ਪਰਿਵਾਰ, ਧਰਮੀ ਫੌਜੀ ਪਰਿਵਾਰ।
ਨਹੀਂ,
ਉਹ ਕਹਿੰਦੇ ਵੀ ਉਹ ਤਾਂ ਪੰਚਾਇਤਾਂ ਸਾਡੀਆਂ ਨੇ, ਸਰਕਾਰ ਸਾਡੇ ਐਮਐਲਏ ਤਾਂ ਬਣੇ ਪਏ ਆ ਮੈਡਮ।
ਨਹੀਂ ਨਹੀਂ, ਪੰਚਾਇਤਾਂ ਦੇ ਨਾਲ ਮੰਨ ਕੇ ਚਲੋ ਕੋਈ ਐਮਐਲਏ ਨਹੀਂ ਬਣਦਾ ਹੁੰਦਾ। ਪੰਚਾਇਤਾਂ ਤੇ ਫਿਰ ਸਮਝ ਲਓ ਵੀ ਆਮ ਆਦਮੀ ਪਾਰਟੀ ਦੇ ਕੋਲ ਇਹਨਾਂ ਤੋਂ ਵੱਧ ਹੋਣਗੀਆਂ, ਕਾਂਗਰਸ ਦੇ ਕੋਲ ਵੀ ਪੰਚਾਇਤਾਂ ਹੋਣਗੀਆਂ। ਪੂਰੇ ਹਲਕੇ ਦੇ ਵਿੱਚ ਇੱਕ ਸੌ ਪੰਜ ਪਿੰਡ ਹੈ ਤੇ ਇੱਕ ਸੌ ਪੰਜ ਦੇ ਵਿੱਚੋਂ ਇਹ ਕਹਿੰਦੇ ਚਾਲੀ ਪੰਚਾਇਤਾਂ ਸਾਡੀਆਂ, ਤੇ ਇੱਕ ਸੌ ਪੰਜ ਪਿੰਡਾਂ ਦੇ ਵਿੱਚੋਂ ਅਸੀਂ ਤੇ ਦਾਅਵੇਦਾਰ ਨਾਲ ਕਹਿੰਦੇ ਦੋ ਹਜ਼ਾਰ ਚੌਵੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿੱਤਿਆ ਸੀ।
ਬਿਲਕੁਲ।
ਇੱਕ ਸੌ ਪੰਜ ਪਿੰਡਾਂ, ਇੱਕ ਪਿੰਡ ਚੋਂ ਨਹੀਂ ਹਾਰਿਆ ਭਾਊ।
ਹੂੰ ਬਿਲਕੁਲ।
ਜਿਹੜੀਆਂ ਵਾਰਡਾਂ ਵਾ ਤਰਨਤਾਰਨ ਦੀਆਂ ਲੋਕਲ, ਉਹ ਵੀ ਵਾਰਡਾਂ ਦੇ ਵਿੱਚੋਂ ਭਾਊ ਜਿੱਤਿਆ। ਤੇ ਇਸ ਹਿਸਾਬ ਦੇ ਨਾਲ ਦਾਅਵਾ ਤੇ ਸਾਡਾ, ਇਹਨਾਂ ਦੇ ਝੂਠੇ ਦਾਅਵੇ ਪੱਲੇ ਕੱਖ ਨਹੀਂ ਹੈਗਾ। ਪਿੰਡੋਂ ਪਿੰਡ ਵੇਖ ਲਓ, ਲੋਕ ਗਾਲਾਂ ਕੱਢਦੇ ਆ। ਜਦੋਂ ਕੋਈ ਬਾਦਲ ਦਾ ਨਾਮ ਲੈਂਦਾ ਨਾ, ਕਹਿੰਦੇ ਉਹ ਬਾਦਲ ਗੱਦਾਰ ਜਿਹਨੇ ਬੇਅਦਬੀ ਕਰਵਾਈ ਸੀ, ਜਿਹਨੇ ਸੌਦੇ ਸਾਧ ਨੂੰ ਮਾਫੀ ਦਿੱਤੀ ਸੀ, ਜਿਹਨੇ ਬੰਦੀ ਸਿੰਘਾਂ ਨੂੰ ਕਾਤਲ ਕਿਹਾ ਸੀ, ਜਿਹਨੇ ਕੋਟਕਪੂਰੇ ਬਹਿਬਲ ਕਲਾਂ ਗੋਲੀ ਚਲਾਈ ਸੀ, ਉਹ ਬਾਦਲ, ਜਿਹਨੇ ਸੁਮੇਧ ਸੈਣੀ ਨੂੰ ਡੀ ਡੀਜੀਪੀ ਲਾਇਆ ਸੀ, ਉਹ ਉਹ ਉਹਦੀ ਗੱਲ ਕਰਦੇ ਆ। ਲੋਕ ਤੇ ਛਿੱਤਰਾਂ ਦਾ ਹਾਰ ਲੈ ਕੇ ਖੜੇ ਆ ਪਿੰਡੋਂ ਪਿੰਡ ਵੀ ਬਾਦਲ ਕਿਤੇ ਸਾਡੇ ਪਿੰਡ ਨਾ ਵੜ ਜੇ। ਐਨੇ ਬੁਰੇ ਹਾਲਾਤ ਆ ਇਹਨਾਂ ਦੇ ਹਲਕੇ ਦੇ ਵਿੱਚ।
ਰੈਲੀਆਂ 'ਚ ਇਕੱਠ ਕਿਵੇਂ ਹੋ ਜਾਂਦੇ ਨੇ?
ਆ ਰੈਲੀਆਂ ਦਾ ਤੇ ਇਹਨਾਂ ਦਾ ਪੱਕਾ ਇਕੱਠ ਹੈ। ਉਹ ਐਜੀਪੀਸੀ ਵਾਲੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਧਮਕੀਆਂ ਦੇ ਦਿੰਦੇ ਵੀ ਜੇਕਰ ਤੁਹਾਡਾ ਟੱਬਰ ਸਮੇਤ ਨਾਂ ਲੈ ਕੇ ਆਏ ਤੇ ਤੁਹਾਨੂੰ ਨੌਕਰੀ ਚੋਂ ਬਾਹਰ ਕੱਢ ਦਾਂਗੇ। ਸੋ ਇਸ ਕਰਕੇ ਇਹਨਾਂ ਦਾ ਵੀ ਡਰ ਧਮਕਾ ਕੇ ਦਿਹਾੜੀ ਤੇ ਕਿਸੇ ਨੂੰ ਪੰਜ ਸੌ ਦਿੰਦੇ, ਦੋ ਸੌ ਦਿੰਦੇ, ਉਹ ਕਿਤੇ Interview ਕਰਨ ਚੱਲ ਜਿਓ ਤੁਸੀਂ। ਇਹਨਾਂ ਦੀ ਬਾਦਲ ਕੀ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਦੀਆਂ ਰੈਲੀਆਂ ਦੇ ਵਿੱਚ ਤੁਸੀਂ Interview ਕਰਨ ਚੱਲ ਜਿਓ, ਅੱਧੇ ਬੰਦੇ ਦੱਸਣਗੇ ਵੀ ਅਸੀਂ ਪੰਜ ਸੌ ਲੈ ਕੇ ਆਏ ਤਾਂ ਆਏ ਅਸੀਂ। ਜਦੋਂ ਪਿੰਡਾਂ ਦੇ ਵਿੱਚੋਂ ਬੱਸ ਭਰਦੇ ਆ, ਹੁਣ ਸਾਡੇ ਪਿੰਡ ਦੇ ਵਿੱਚੋਂ, ਸਾਡੇ ਆਂਢ ਗੁਆਂਢ ਦੇ ਪਿੰਡਾਂ ਦੇ ਵਿੱਚੋਂ ਵੀ ਬੱਸਾਂ ਆਉਂਦੀਆਂ ਇਹਨਾਂ ਦੀ ਰੈਲੀ ਦੇ ਵਿੱਚ, ਤੇ ਸਾਨੂੰ ਪਤਾ ਕਿੱਦਾਂ ਬੱਸਾਂ ਭਰਦੇ ਆ। ਬੱਸਾਂ ਤੇ ਭਰਦੇ ਪੰਜ ਪੰਜ ਸੌ ਦੇ ਕੇ। ਸਰਪੰਚ ਨੂੰ ਕਹਿੰਦੇ ਆ ਵੀ ਜੇ ਸੋਲਾਂ ਲੱਖ ਪਿੰਡ ਨੂੰ ਆਇਆ, ਤੂੰ ਪੰਦਰਾਂ ਲੱਖ ਖਾ ਲਿਆ, ਲੱਖ ਲਾਤਾ। ਸਰਪੰਚ ਨੂੰ ਕਹਿੰਦੇ ਆ ਜੇ ਸੋਲਾਂ ਲੱਖ ਗ੍ਰਾਂਟ ਆਈ, ਪੰਦਰਾਂ ਲੱਖ ਤੂੰ ਖਾ ਲਿਆ, ਤੇ ਉਹ ਚੋਂ ਤੂੰ ਦਸ ਹਜ਼ਾਰ ਦੀ ਇੱਕ ਬੱਸ ਨਹੀਂ ਭਰ ਕੇ ਲਿਆ ਸਕਦਾ। ਇਦਾਂ ਇਹਨਾਂ ਦੇ ਕੰਮ ਹੁੰਦੇ ਆ। ਜਿਹੜੇ ਸਰਪੰਚ ਪੈਸਾ ਖਾਂਦੇ ਆ, ਉਹ ਪੈਸਾ ਇਹਨਾਂ ਦੀਆਂ ਬੱਸਾਂ ਭਰਨ ਤੇ ਵੀ ਲਾਉਂਦੇ ਆ। ਉਹ ਇਹਨਾਂ ਦੇ ਟਰੱਕ ਭਰਨ ਤੇ, ਰੈਲੀਆਂ ਭਰਨ ਤੇ, ਲੰਗਰ ਲਾਉਣ ਤੇ, ਜੋ ਉੱਥੇ ਖਵਾਉਣਾ ਪਿਆਉਣਾ ਇਹਨਾਂ ਨੇ ਉਹ ਵੀ ਕਰਦੇ ਆ। ਸੋ ਇਸ ਤਰੀਕੇ ਨਾਲ ਪ੍ਰਬੰਧ ਹੁੰਦੇ ਇਹਨਾਂ ਦੇ ਜੀ।
ਕੀ ਕਹਿਣਾ ਚਾਹਣਾ ਹਲਕਾ ਵਾਸੀਆਂ ਨੂੰ ਆਖਰੀ?
ਹਲਕਾ ਵਾਸੀਆਂ ਨੂੰ ਬੇਨਤੀ ਆ, ਖਿਆਲ ਰੱਖਿਓ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਚੜਾਏ ਕਾਂਗਰਸ ਪਾਰਟੀ, ਉਹਨਾਂ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
ਹੂੰ
ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਕਰਵਾਈਆਂ, ਕਰਵਾਉਣ ਵਾਲਿਆਂ ਨੂੰ ਮਾਫੀਆਂ ਦਿੱਤੀਆਂ, ਬੰਦੀ ਸਿੰਘਾਂ ਨੂੰ ਜਿਨ੍ਹਾਂ ਕਾਤਲ ਕਿਹਾ, ਬਹਿਬਲ ਕਲਾਂ ਜਿੱਥੇ ਗੋਲੀकांड ਇਹਨਾਂ ਨੇ ਕਰਵਾਇਆ, ਬੰਦੀ ਸਿੰਘਾਂ ਨੂੰ ਕਾਤਲ ਕਹਿੰਦੇ ਰਹੇ, ਉਹਨਾਂ ਦਾ ਵੀ ਤੁਹਾਨੂੰ ਪਤਾ। ਇਹਨਾਂ ਗਦਾਰਾਂ ਬਾਰੇ ਵੀ ਤੁਸੀਂ ਜਾਣਕਾਰੀ ਰੱਖਿਓ। ਫਿਰ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦੇਣੀ ਆ, ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਨਸ਼ਾ ਬਾਹਰ ਕੱਢ ਕੇ ਰੱਖ ਦੇਣਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਦਾ ਹੱਲ ਕਰ ਦੇਣਾ, ਉਹਨਾਂ ਦਾ ਵੀ ਤੁਹਾਨੂੰ ਪਤਾ। ਉਹਨਾਂ ਨੂੰ ਵੀ ਗਦਾਰਾਂ ਨੂੰ ਤੁਸੀਂ ਪਛਾਣ ਲਿਓ। ਜਿਹੜੀ ਬੀਜੇਪੀ ਪੂਰੇ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰ ਰਹੀ ਆ, ਉਹ ਬੀਜੇਪੀ ਦਾ ਵੀ ਤੁਹਾਨੂੰ ਪਤਾ। ਤੇ ਜਿਹੜੇ ਪੰਜਾਬ ਦੀ ਲੜਾਈ ਲੜ ਰਹੇ ਆ, ਹੱਕਾਂ ਦੀ ਲੜਾਈ ਲੜ ਰਹੇ ਆ, ਕੌਮ ਦੀ ਲੜਾਈ ਲੜ ਰਹੇ ਆ, ਉਹਨਾਂ ਦਾ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਉਹ ਹੈ ਭਾਈ ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਸਣੀ ਦਾ ਭਰਾ, ਜਿਨੇ ਕੁਰਬਾਨੀ ਕੀਤੀ ਆ, ਜਿਨੇ ਸੂਰੀ ਜਿਹੜਾ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਦਾ ਸੀ, ਜਿਹੜਾ ਸੂਬਾ ਸਰਹੰਦ ਕਹਿੰਦਾ ਸੀ ਤੁਸੀਂ ਉਸ ਸੂਬੇ ਸਰਹੰਦ ਨੂੰ ਭੁੱਲ ਜਾਓਗੇ, ਮੈਨੂੰ ਚੇਤੇ ਰੱਖੋਗੇ, ਉਹਨੂੰ ਵੀ ਉਹਨੇ ਜੇਲ੍ਹ ਦੇ ਵਿੱਚ ਬਣਦੀ ਸਜ਼ਾ ਦਿੱਤੀ ਹੈ। ਤੇ ਉਹਦਾ ਪਰਿਵਾਰ, ਛੋਟੇ ਛੋਟੇ ਬੱਚੇ ਘਰ ਦੇ ਵਿੱਚ ਅੱਜ ਉਹਨੂੰ ਉਡੀਕ ਰਹੇ ਆ। ਤੇ ਅੱਜ ਆਪਾਂ ਹਮਦਰਦੀ ਦੇ ਵਿੱਚ ਉਹਦੇ ਪਰਿਵਾਰ ਦੇ ਕੋਲ ਜਾ ਕੇ ਤੁਸੀਂ ਹੰਝੂ ਨਹੀਂ ਪੂੰਝਣੇ, ਇੱਕ ਵੋਟ ਪਾ ਪਾ ਕੇ ਉਹਨਾਂ ਦੇ ਹੰਝੂ ਪੂੰਝਣੇ ਆ। ਇਹ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।